ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਅੱਜ ਆਪਾਂ ਬਣਾਵਾਂਗੇ ਬੈਂਗਣ ਦਾ ਭੁਰਥਾ। ਇਹਦੇ ਲਈ ਲਏ ਆਪਾਂ ਅੱਧਾ ਕਿਲੋ ਬੈਂਗਣ, ਅੱਧਾ ਕਿਲੋ ਹੀ ਪਿਆਜ਼, ਤਿੰਨ ਟਮਾਟਰ, ਅਦਰਕ, ਲਸਣ ਤੇ ਤਿੰਨ ਹਰੀਆਂ ਮਿਰਚਾਂ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੀਆਂ ਛਿਲਕਾ ਉਤਾਰ ਕੇ ਇਹਦੇ ਛੋਟੇ ਛੋਟੇ ਟੁਕੜੇ ਕਰਾਂਗੇ। ਉਸ ਤੋਂ ਬਾਅਦ ਆਪਾਂ ਕੁੱਕਰ ਦੇ ਵਿੱਚ ਇਹਦੀਆਂ ਤਿੰਨ ਵਿਸਲਾਂ ਮਰਵਾਵਾਂਗੇ ਤੇ ਉਸ ਤੋਂ ਬਾਅਦ ਕੁੱਕਰ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਘੋਲ ਦਾਂਗੇ। ਤੁਹਾਨੂੰ ਆਪਾਂ ਨਾਲ ਨਾਲ ਦਿਖਾਉਂਦੇ ਕਿਵੇਂ ਬਣਾਵਾਂਗੇ। ਇੱਕ ਆਪਾਂ ਨਵੇਂ ਤਰੀਕੇ ਨਾਲ ਬਣਾ ਰਹੇ ਹਾਂ, ਠੀਕ ਹੈ ਜੀ। ਲਓ ਜੀ, ਇਹਨੂੰ ਆਪਾਂ ਇੱਧਰਲੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਉਤਾਰ ਲਾਂਗੇ ਛਿਲਕਿਆਂ ਨੂੰ ਇਹਦੇ, ਕਿਉਂਕਿ ਕਈ ਵਾਰੀ ਇਹਨਾਂ ਦੇ ਵਿੱਚ ਕੋਈ ਜੀ ਵੀ ਹੁੰਦੇ ਆ, ਇਸੇ ਕਰਕੇ ਮੈਂ ਇਹਨੂੰ ਗੈਸ ਤੇ ਨਹੀਂ ਭੁੰਨਦੀ ਪਈ। ਇਹਨੂੰ ਆਪਾਂ ਇੱਕ ਨਵੇਂ ਤਰੀਕੇ ਨਾਲ ਤਿਆਰ ਕਰਾਂਗੇ। ਇਹਦੀ ਚੰਗੀ ਤਰ੍ਹਾਂ ਛਿਲਕਾ ਉਤਾਰ ਲਾਂਗੇ ਆਪਾਂ, ਪਤਲੀ ਪਤਲੀ ਛਿਲਕੇ ਦੀ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਧੋ ਲਿਆ ਹੈ, ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲਿਆ। ਹੁਣ ਆਪਾਂ ਤੁਹਾਨੂੰ ਦੱਸਦੇ ਇਹਨਾਂ ਨੂੰ ਛੋਟੇ ਛੋਟੇ ਟੁਕੜੇ ਕਰਨੇ ਆ ਇਸ ਤਰ੍ਹਾਂ ਦੇ, ਠੀਕ ਹੈ ਜੀ। ਸਾਰੇ ਆਪਾਂ ਬਤਾਊਆਂ ਨੂੰ ਇਸ ਤਰ੍ਹਾਂ ਹੀ ਇਹਦੇ ਟੁਕੜੇ ਕਰ ਲੈਣੇ ਆ। ਲਓ ਜੀ, ਤੁਸੀਂ ਜਿਹੜੇ ਤਰੀਕੇ ਨਾਲ ਕਹੋਗੇ ਆਪਾਂ ਤੁਹਾਨੂੰ ਉਸੇ ਤਰੀਕੇ ਨਾਲ ਭੁਰਥਾ ਬਣਾਉਣਾ ਸਿਖਾ ਦਾਂਗੇ। ਤੇ ਇਹ ਤਰੀਕਾ ਆਪਣਾ ਬਹੁਤ ਵਧੀਆ ਹੈ, ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰੋ। ਲਓ ਜੀ, ਆਪਾਂ ਗੈਸ ਨੂੰ ਕਰ ਲਿਆ ਔਨ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਅੱਧਾ ਗਲਾਸ ਪਾਣੀ ਦਾ, ਠੀਕ ਹੈ ਜੀ। ਅੱਧਾ ਕਿਲੋ ਆਪਣੇ ਕੋਲੇ ਬਤਾਊ ਆ ਤੇ ਅੱਧਾ ਗਲਾਸ ਪਾਣੀ ਦਾ। ਇਹਨੂੰ ਥੋੜਾ ਜਿਹਾ ਗਰਮ ਹੋ ਜਾਣ ਦਿਓ। ਲਓ ਜੀ, ਪਾਣੀ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੈਂਗਣ। ਤੁਸੀਂ ਬੈਂਗਣ ਕਹਿ ਸਕਦੇ ਹੋ ਇਹਨੂੰ, ਬਤਾਊ ਵੀ ਕਹਿ ਸਕਦੇ ਆ, ਸਾਡੇ ਇੱਧਰ ਬਤਾਊ ਹੀ ਕਹਿੰਦੇ ਆ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ, ਠੀਕ ਹੈ ਜੀ। ਹੁਣ ਆਪਾਂ ਇਹਦੀਆਂ ਤਿੰਨ ਚਾਰ ਵਿਸਲਾਂ ਮਰਵਾਵਾਂਗੇ, ਜਿਹਦੇ ਵਿੱਚ ਇਹ ਚੰਗੀ ਤਰ੍ਹਾਂ ਘੁਲ ਜੂਗਾ। ਤੇ ਆਪਾਂ ਕਰਦੇ ਹਾਂ ਮਸਾਲੇ ਦੀ ਤਿਆਰੀ। ਲਓ ਜੀ, ਆਪਾਂ ਅਦਰਕ, ਪਿਆਜ਼ ਤੇ ਲਸਣ, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਇਕੱਠੇ ਗ੍ਰਾਈਂਡ ਕਰ ਲੈਣਾ, ਠੀਕ ਹੈ। ਲਓ ਜੀ, ਆਪਾਂ ਹੁਣ ਇਹਨੂੰ ਕਰਾਂਗੇ ਗ੍ਰਾਈਂਡ।
ਲਓ ਜੀ, ਪਿਆਜ਼ ਆਪਣੇ ਚੰਗੀ ਤਰ੍ਹਾਂ ਗ੍ਰਾਈਂਡ ਹੋ ਚੁੱਕੇ ਨੇ, ਇਹਨੂੰ ਆਪਾਂ ਇੱਕ ਕੌਲੀ 'ਚ ਕੱਢ ਲਾਂਗੇ। ਇਸੇ ਤਰ੍ਹਾਂ ਆਪਾਂ ਹੁਣ ਟਮਾਟਰਾਂ ਨੂੰ ਵੀ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ, ਠੀਕ ਹੈ ਜੀ। ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਤਿੰਨੇ ਮਿਰਚਾਂ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਆਪਾਂ ਟਮਾਟਰ ਨੂੰ ਵੀ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ, ਇਹਨੂੰ ਵੀ ਆਪਾਂ ਇੱਕ ਕੌਲੀ 'ਚ ਕੱਢ ਦਾਂਗੇ। ਲਓ ਜੀ, ਆਪਣੇ ਬਤਾਊਂ ਚੰਗੀ ਤਰ੍ਹਾਂ ਇਹਦੇ ਵਿੱਚ ਘੁਲ ਗਏ ਨੇ। ਹੁਣ ਆਪਾਂ ਕਰਾਂਗੇ ਤੜਕੇ ਦੀ ਤਿਆਰੀ। ਇਹਦੇ ਵਿੱਚ ਪਾਵਾਂਗੇ ਇੱਕ ਕੜਛੀ ਸਰੋਂ ਦੇ ਤੇਲ ਦੀ। ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋ ਜਾਣ ਦਿਓ। ਲਓ ਜੀ, ਆਪਾਂ ਇੱਕ ਪਾਵਾਂਗੇ ਚਮਚ ਜੀਰੇ ਦਾ, ਅੱਧਾ ਕੁ ਚਮਚਾ ਆਪਾਂ ਪਾਵਾਂਗੇ ਅਜਵਾਇਣ ਤੇ ਅੱਧੇ ਤੋਂ ਥੋੜਾ ਜਿਹਾ ਘੱਟ ਪਾਵਾਂਗੇ ਕਾਲੀ ਮਿਰਚ ਤੇ ਇੱਕ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਸੁੱਕਾ ਧਨੀਆ ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਥੋੜੀ ਜਿਹੀ ਹਿੰਗ। ਹਿੰਗ ਤੁਸੀਂ ਜ਼ਿਆਦਾ ਨਹੀਂ ਪਾਉਣੀ, ਬਸ ਥੋੜੀ ਜਿਹੀ ਪਾਉਣੀ ਹੈ। ਦੇਖੋ ਜੀ, ਵਿੱਚ ਪਾਵਾਂਗੇ ਪਿਆਜ਼। ਲਓ ਜੀ, ਪਿਆਜ਼ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨਾਂਗੇ, ਠੀਕ ਹੈ ਜੀ। ਪਿਆਜ਼ ਦੇ ਵਿੱਚ ਹੀ ਆਪਾਂ ਅਦਰਕ ਲਸਣ ਵਿੱਚ ਹੀ ਗ੍ਰਾਈਂਡ ਕਰ ਲਿਆ ਸੀ। ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਸੀ ਕਿ ਆਪਾਂ ਸਾਰਾ ਮਿਸ਼ਰਣ ਇਕੱਠਾ ਹੀ ਗ੍ਰਾਈਂਡ ਕੀਤਾ ਸੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਪਿਆਜ਼ ਆਪਣੇ ਚੰਗੀ ਤਰ੍ਹਾਂ ਬਰਾਊਨ ਨਹੀਂ ਹੋਏ ਨੇ, ਆਪਾਂ ਇਹਨੂੰ ਚੰਗੀ ਤਰ੍ਹਾਂ ਬਰਾਊਨ ਕਰਨਾ ਹੈ, ਠੀਕ ਹੈ ਜੀ। ਹਜੇ ਥੋੜਾ ਟਾਈਮ ਆਪਾਂ ਨੂੰ ਹੋਰ ਲੱਗੂਗਾ। ਲਓ ਜੀ, ਪਿਆਜ਼ ਆਪਣੇ ਹੁਣ ਭੁੰਨੇ ਗਏ ਨੇ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਟਮਾਟਰ ਤੇ ਟਮਾਟਰਾਂ ਦੇ ਨਾਲ ਵੀ ਆਪਾਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਹਜੇ ਹੋਰ ਭੁੰਨਣਾ, ਠੀਕ ਹੈ ਜੀ। ਗੈਸ ਆਪਾਂ ਮੀਡੀਅਮ ਕਰ ਲਾਂਗੇ। ਹੁਣ ਚੰਗੀ ਤਰ੍ਹਾਂ ਆਪਾਂ ਟਮਾਟਰ ਤੇ ਪਿਆਜ਼ਾਂ ਨੂੰ 2-3 ਮਿੰਟ ਹੋਰ ਭੁੰਨਣਾ। ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਮਸਾਲੇ।
ਆਪਾਂ ਨੂੰ 2-3 ਮਿੰਟ ਹੋ ਗਏ ਆ ਟਮਾਟਰ ਨੂੰ ਵੀ ਭੁੰਨਦਿਆਂ ਨੂੰ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ, ਠੀਕ ਹੈ। ਇਹਦੇ ਵਿੱਚ ਪਾਵਾਂਗੇ ਆਪਾਂ 1 ਚਮਚਾ ਨਮਕ ਦਾ। ਨਮਕ ਤੁਸੀਂ ਆਪਣੇ ਹਿਸਾਬ ਨਾਲ ਪਾਣਾ, ਤੇ ਥੋੜਾ ਜਿਹਾ ਚੌਥਾ ਹਿੱਸਾ ਲਾਲ ਮਿਰਚ, ਤੇ 1 ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ ਦਾ, ਤੇ ਅੱਧਾ ਚਮਚਾ ਪਾਵਾਂਗੇ ਕਸ਼ਮੀਰੀ ਮਿਰਚ ਦਾ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਆਪਾਂ ਹਲਦੀ ਨੂੰ ਤੇ ਨਮਕ ਨੂੰ ਤੇ ਮਿਰਚ ਨੂੰ ਚੰਗੀ ਤਰ੍ਹਾਂ ਭੁੰਨਣਾ ਮਸਾਲੇ 'ਚ। ਆਪਾਂ ਬਤਾਊਆਂ ਦਾ ਭੁਰਥਾ ਜਦੋਂ ਬਣਾਉਂਦੇ ਆ, ਉਹਨੂੰ ਆਪਾਂ ਗੈਸ ਤੇ ਵੀ ਰੱਖ ਕੇ ਭੁੰਨ ਸਕਦੇ। ਕਈ ਜਾਣੇ ਤਾਂ ਗੈਸ ਤੇ ਰੱਖ ਕੇ ਵੀ ਭੁੰਨਦੇ ਆ, ਤੇ ਆਪਾਂ ਅੱਜ ਉਸ ਤਰ੍ਹਾਂ ਨਹੀਂ ਬਣਾਇਆ। ਅੱਜ ਆਪਾਂ ਕੁੱਕਰ 'ਚ ਦੋ ਚਾਰ ਵਿਸਲਾਂ 'ਚ ਬਣਾਇਆ, ਠੀਕ ਹੈ ਜੀ। ਆਪਾਂ ਨੂੰ ਬਹੁਤ ਤਰੀਕੇ, ਤੁਸੀਂ ਜਿਹੜੇ ਮਰਜ਼ੀ ਤਰੀਕੇ ਨਾਲ ਬਣਾ ਸਕਦੇ ਆ, ਪਰ ਇਹ ਤਰੀਕਾ ਸਾਰਿਆਂ ਨਾਲੋਂ ਜ਼ਿਆਦਾ ਵਧੀਆ ਹੈ, ਕਿਉਂਕਿ ਜੇ ਇਹਦੇ ਵਿੱਚ ਕੋਈ ਜੀ ਆ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕੋਈ ਜੀਵ ਜੰਤੂ ਤਾਂ ਨਹੀਂ ਹੈਗਾ ਗਾ। ਕੱਟਣ ਦਾ ਇਹੀ ਫਾਇਦਾ। ਆਪਾਂ ਨੂੰ 3-4 ਮਿੰਟ ਹੋ ਗਏ ਮਸਾਲਾ ਭੁੰਨਦੇ ਨੂੰ ਹੋਰ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਸਤੂਰੀ ਮੇਥੀ। ਇਹ ਵੀ ਥੋੜੀ ਜਿਹੀ ਪਾਣੀ ਹੈ ਤੁਸੀਂ ਸਵਾਦ ਅਨੁਸਾਰ। ਟੋਟਲ ਮਸਾਲੇ ਨੂੰ ਭੁੰਨਣ ਦੇ 5-7 ਮਿੰਟ ਤਾਂ ਲੱਗ ਹੀ ਜਾਂਦੇ ਆ, ਕਿਉਂਕਿ ਪਿਆਜ਼ ਵੀ ਭੁੰਨਣ ਨੂੰ ਟਾਈਮ ਲੈਂਦੇ ਆ, ਟਮਾਟਰ ਵੀ ਭੁੰਨਣ ਨੂੰ ਟਾਈਮ ਲੈਂਦਾ, ਉਸ ਤੋਂ ਬਾਅਦ ਆਪਾਂ ਨਮਕ ਮਿਰਚ ਪਾਉਂਦੇ ਹਾਂ, ਉਹ ਵੀ ਟਾਈਮ ਲੈਂਦੇ ਆ। ਤੇ ਹੁਣ ਆਪਾਂ ਪਾਵਾਂਗੇ ਇਹਦੇ 'ਚ ਥੋੜਾ ਜਿਹਾ ਪਾਣੀ, ਤਾਂ ਕਿ ਆਪਣਾ ਮਸਾਲਾ ਵਧੀਆ ਚੰਗੀ ਤਰ੍ਹਾਂ ਭੁੰਨਿਆ ਜਾਵੇ। ਠੀਕ ਹੈ ਜੀ। ਥੋੜਾ ਜਿਹਾ ਆਪਾਂ ਹੋਰ ਪਾਵਾਂਗੇ ਪਾਣੀ। ਤਾਂ ਤੁਸੀਂ ਜ਼ਰੂਰ ਹੀ ਪਾਇਓ, ਨਾਲੇ ਤਾਂ ਮਸਾਲਾ ਥੱਲੇ ਨਹੀਂ ਲੱਗਦਾ, ਨਾਲੇ ਬਹੁਤ ਵਧੀਆ ਬਣ ਕੇ ਬਾਹਰ ਨਿਕਲਦਾ। ਠੀਕ ਹੈ ਜੀ। ਓਕੇ। ਲਓ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਭੁੰਨਿਆ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਭੁੜਥਾ। ਠੀਕ ਹੈ ਜੀ। ਲਓ ਜੀ, ਆਪਾਂ ਚੰਗੀ ਤਰ੍ਹਾਂ ਬੈਂਗਣ ਨੂੰ ਇਹਦੇ ਵਿੱਚ ਮਿਕਸ ਕਰਾਂਗੇ ਮਸਾਲੇ 'ਚ, ਤੇ 2 ਕੁ ਮਿੰਟ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਤੁਸੀਂ ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੁੰਦਾ। ਤੁਸੀਂ ਇਸ ਤਰੀਕੇ ਨਾਲ ਬਣਾਇਓ ਜ਼ਰੂਰ। ਠੀਕ ਹੈ ਜੀ।
ਲਓ ਜੀ, ਭੁਰਥਾ ਬਣ ਕੇ ਆਪਣਾ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਆਮਚੂਰ। ਜ਼ਿਆਦਾ ਨਹੀਂ ਪਾਉਣਾ ਤੁਸੀਂ, ਬਸ ਥੋੜਾ ਹੀ ਪਾਉਣਾ ਸਵਾਦ ਅਨੁਸਾਰ। ਦੇਖੋ ਜੀ, ਬਿਲਕੁਲ ਚੌਥਾ ਹਿੱਸਾ, ਜ਼ਿਆਦਾ ਨਹੀਂ ਪਾਉਣਾ ਤੁਸੀਂ, ਕਿਉਂਕਿ ਫਿਰ ਜ਼ਿਆਦਾ ਖਟਾਸ ਜਿਹੀ ਮਹਿਸੂਸ ਹੋਊਗੀ ਤੁਹਾਨੂੰ ਖਾਣ ਵੇਲੇ। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਹਰਾ ਧਨੀਆ। ਪਾ ਕੇ ਚੰਗੀ ਤਰ੍ਹਾਂ ਮਿਕਸ ਕਰੋ। ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ, ਨਾਲੇ ਬਿਲਕੁਲ ਸੌਖੇ ਤਰੀਕੇ ਨਾਲ। ਤੁਸੀਂ ਆਪਣੇ ਘਰੇ ਜ਼ਰੂਰ ਬਣਾ ਕੇ ਦੇਖਿਓ। ਲਓ ਜੀ, ਬੈਂਗਣ ਦਾ ਭੜਥਾ ਬਣ ਕੇ ਆਪਣਾ ਤਿਆਰ ਹੋ ਗਿਆ। ਤੁਸੀਂ ਦੇਖਿਆ ਆਪਾਂ ਕਿੰਨਾ ਵਧੀਆ ਤਰੀਕੇ ਨਾਲ ਤਿਆਰ ਕੀਤਾ। ਆਪਾਂ ਇਹਦੇ ਚੋਂ ਦੇਸੀ ਘਿਓ ਪਾ ਕੇ ਵੀ ਖਾ ਸਕਦੇ ਹਾਂ, ਮੱਖਣ ਪਾ ਕੇ ਵੀ ਖਾ ਸਕਦੇ, ਜਿਵੇਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਵੇਂ ਖਾ ਸਕਦੇ ਆ। ਆਪਾਂ ਇਹਦੇ ਵਿੱਚ ਕੋਈ ਐਕਸਟਰਾ ਪਾਣੀ ਨਹੀਂ ਪਾਇਆ। ਜਿਹੜਾ ਪਾਣੀ ਆਪਾਂ ਕੁੱਕਰ ਦੇ ਵਿੱਚ ਪਾਇਆ ਸੀਗਾ ਭੁਰਥਾ ਬਣਾਉਣ ਦੇ ਵਕਤ ਬੈਂਗਣ 'ਚ, ਬਸ ਉਸੇ ਪਾਣੀ ਦੇ ਨਾਲ ਹੀ ਆਪਾਂ ਇਹ ਸਾਰੀ ਸਬਜ਼ੀ ਬਣਾਈ ਆ। ਇਹ ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਤੁਸੀਂ ਵੀ ਇਸੇ ਤਰੀਕੇ ਨਾਲ ਜ਼ਰੂਰ ਬਣਾਇਓ, ਠੀਕ ਹੈ ਜੀ। ਤੇ ਆਪਣੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Okay, thank you.